swaraj ਸੱਤ ਸੌ ਪੈਂਤੀ ਜੀ, ਉੱਨੀ ਸੌ ਛਿਆਨਵੇਂ ਮਾਡਲ, ਚੱਲਿਆ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਗੇ ਨੰਗਲ ਡੈਮ ਕੋਲ ਮੋਜੋ ਵਾਲਾ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ। ਤੇ ਕੋਈ ਰੰਗ ਪੇਂਟ ਹੋਊਗਾ, ਕਿਸੇ ਪਾਸੇ ਤੋਂ ਟੱਚਿੰਗ ਹੋਊਗੀ, ਤਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਕੇ ਦਵਾਂਗੇ ਵੀ ਭਾਈ ਇਹ ਟਰੈਕਟਰ ਇੱਥੋਂ ਰੰਗ ਹੋਇਆ ਵਾ। ਉਹ ਵੀ ਟਰੈਕਟਰ ਪਿੱਛੋਂ ਰੰਗ ਪੇਂਟ ਹੋਇਆ ਵਾ ਆ ਸਕਦਾ। ਆਪਾਂ ਬਾਈ ਉਰੇ ਕਿਸੇ ਟਰੈਕਟਰ ਨਾਲ ਕੋਈ ਛੇੜਖਾਨੀ ਨਹੀਂ ਕਰਦੇ।
ਲੈ ਵੀ ਮਿੱਤਰੋ ਭਾਈ, ਵੀਡੀਓ ਨੂੰ ਸੈਂਡ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਣੇ ਕੋਲ ਇੱਕ ਟਰੈਕਟਰ ਆਇਆ ਸੀਗਾ swaraj ਸੱਤ ਸੌ ਪੈਂਤੀ। ਇਹਦੀ ਆਪਾਂ ਨੇ ਬਾਈ ਵੀਡੀਓ ਵੀ ਪਾਈ ਸੀ ਟਰੈਕਟਰ ਦਾ ਆਪਣਾ। ਜਦੋਂ ਵੀਡੀਓ ਪਾਈ ਸੀ ਬਾਈ, ਤਿੰਨ ਚਾਰ ਘੰਟੇ ਬਾਅਦ ਹੀ ਬਾਈ ਇਹਨਾਂ ਨੇ ਟਰੈਕਟਰ ਲੈ ਲਿਆ ਸੀਗਾ ਇਹ। ਤੇ ਬਾਈ ਨੇ ਕਹਿੰਦੇ ਟਰੈਕਟਰ ਓਰੀਜਨਲ ਆ। ਮੈਂ ਕਿਹਾ ਬਾਈ ਓਰੀਜਨਲ ਦੀ ਗਾਰੰਟੀ ਹੋਊਗੀ, ਜੋ ਦੱਸਿਆ ਉਹੀ ਹੋਊਗਾ, ਬਾਕੀ ਤੁਸੀਂ ਆ ਕੇ ਦੇਖ ਲਓ। ਠੀਕ ਹੈ ਜੀ। ਬਾਕੀ ਬਾਈ ਨੇ ਆ ਕੇ ਪਾਸ ਕਰਕੇ ਟਰੈਕਟਰ ਦੀ ਸਾਈ ਸੂਈ ਦੇ ਗਏ ਸੀਗੇ ਜੀ।
ਹਾਂ
ਤੇ ਟਰੈਕਟਰ ਅੱਜ ਲੈ ਕੇ ਚੱਲੇ ਬਾਈ ਨੇ। ਠੀਕ ਹੈ ਜੀ। ਤੇ ਬਾਈ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਛਿਆਨਵੇਂ। ਠੀਕ ਹੈ ਜੀ। ਟਰੈਕਟਰ ਸਾਫ਼ ਬਹੁਤ ਹੈ, ਵਧੀਆ ਬੰਦਿਆਂ ਕੋਲੋਂ ਟਰੈਕਟਰ ਆਇਆ ਹੋਇਆ ਤੇ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ। ਠੀਕ ਹੈ ਜੀ। ਟਰੈਕਟਰ ਦੀ ਸ਼ੋਅ ਦਾ ਆਹ ਤਾਂ ਸਿਰਫ ਮਾੜੀ ਮਾੜੀ ਜਰਜ ਉੱਦਾਂ ਪਈ ਹੋਈ ਆ, ਆ ਵੀ ਉੱਤਰ ਜਾਣੀ ਆ। ਸੁੱਖਾ ਬਾਈ, ਹੋਰ ਸੁੱਖੇ ਬਾਈ ਆ?
ਠੀਕ ਆ ਜੀ।
ਠੀਕ ਠਾਕ ਆ? ਇਹ ਸੁੱਖੇ ਬਾਈ ਨੂੰ ਉਦਣੇ ਕਹਿ ਦਿੱਤਾ, ਕਹਿੰਦਾ ਟਰੈਕਟਰ ਖੜਨਾ ਨਹੀਂ ਹੈਗਾ ਤੁਹਾਡਾ ਇਹ।
ਹਾਂ ਹਾਂਜੀ ਹਾਂ।
ਹੈ ਸੁੱਖੇ ਬਾਈ? ਖੜਦੇ ਖੜਦੇ ਰੋਕੇ ਦੰਨੇ ਕਿਉਂ? ਆ ਜਾ, ਲਿਆ ਲਿਆ, ਪਹਿਲਾਂ ਆਹੀ ਕੰਮ ਕਰੀਏ, ਹੁਣ ਕਾਹਨੂੰ ਨੰਨਾ ਪਾਉਣਾ। ਖੜ ਜਾ ਬਾਈ, ਤੂੰ ਵੀ ਖੜ ਜਾ, ਮੈਂ ਖਿੱਚਦਾ ਨਾ ਫੋਟੋ।
ਭਾਈ ਨੂੰ ਦੇ ਦੇ ਆ ਯਾਰ।
ਬਾਈ ਇੱਧਰ ਖੜ ਜਾਓ ਜਿਕਣਾ, ਇੱਧਰ ਨੂੰ ਹੋ ਜਾ ਮਾੜਾ ਜਿਹਾ, ਖੜ ਜਾਓ ਵੀਰੇ। ਲੋ ਜੀ, ਸੁੱਖਾ ਬਾਈ ਸਾਡਾ ਦੇ ਰਿਹਾ ਸੱਤ ਸੌ ਪੈਂਤੀ ਦੀ ਡਿਲੀਵਰੀ ਬਾਈ। ਤੇ ਬਾਈ ਇਹਨਾਂ ਨੂੰ ਮੁਬਾਰਕਾਂ। ਟਰੈਕਟਰ ਚਾਹੇ ਨਵਾਂ ਚਾਹੇ ਪੁਰਾਣਾ ਬਾਈ, ਨਵਿਆਂ ਵਰਗਾ ਹੀ ਆ ਬਾਈ ਇਹਨਾਂ ਨੂੰ ਤਾਂ। ਠੀਕ ਆ ਜੀ, ਬਸ ਠੀਕ ਆ ਵੀਰੇ, ਓਕੇ ਰਿਪੋਰਟ। ਲੈ ਚ ਵੀ ਖਿੱਚਣ ਤੁਹਾਡੀ ਫੋਟੋ। ਲੈ ਵੀਰੇ, ਲੋ ਜੀ, ਮੁਬਾਰਕਾਂ ਭਰਾ ਬਾਈ ਟਰੈਕਟਰ ਦੀਆਂ।
ਚਲੋ ਮੁਬਾਰਕਾਂ ਹੀ ਮੁਬਾਰਕਾਂ।
ਬਾਈ ਇੰਸਟਾਗ੍ਰਾਮ ਤੇ ਦੇਖਿਆ ਸੀ ਟਰੈਕਟਰ,
ਹਾਂਜੀ ਹਾਂਜੀ
ਤੁਹਾਨੂੰ ਕਿਸੇ ਨੇ ਕਿਹਾ ਵੀ ਟਰੈਕਟਰ ਪੇਂਟ ਹੋਊਗਾ, ਹੈ?
ਹਾਂਜੀ ਹਾਂਜੀ ਉਹ ਬਿਲਕੁਲ ਭਾਈ, ਆ ਕੇ ਚੈੱਕ ਕੀਤਾ ਜੀ।
ਫਿਰ ਤੁਸੀਂ ਆ ਕੇ ਦੇਖਿਆ, ਓਰੀਜਨਲ ਹੈ ਵੀਰੇ ਟਰੈਕਟਰ?
ਹਾਂਜੀ ਹਾਂਜੀ, ਓਰੀਜਨਲ ਹੈ ਜੀ।
ਠੀਕ ਹੈ। ਇੰਜਨ ਗੇਅਰ ਦਾ ਵਧੀਆ?
ਹਾਂਜੀ ਹਾਂਜੀ, ਓਕੇ ਜੀ।
ਠੀਕ ਹੈ ਜੀ। ਬਾਈ ਜਦੋਂ ਟਰੈਕਟਰ ਬਾਈ ਇਹਨਾਂ ਨੇ ਸਾਈ ਦੇ ਕੇ ਤੇ ਜਦੇ ਇੱਕ ਵੀਰ ਹੋਰ ਆ ਗਏ ਘੰਟੇ ਬਾਅਦ, ਉਹ ਬਾਈ ਕਹਿੰਦੇ ਅਸੀਂ ਵੀ ਲੈਣਾ ਟਰੈਕਟਰ, ਵੀ ਅਸੀਂ ਆ ਸਾਨੂੰ ਪਸੰਦ ਆ ਟਰੈਕਟਰ।
ਅੱਛਾ ਜੀ। ਅੱਛਾ ਜੀ।
ਫਿਰ ਤੁਹਾਨੂੰ ਅਸੀਂ ਦੁਬਾਰਾ ਫੋਨ ਕਰਿਆ, ਤੁਸੀਂ ਕਿਹਾ ਬਾਈ ਨਹੀਂ ਵੀ ਅਸੀਂ ਲੈ ਕੇ ਆਉਣਾ, ਵੀ ਟਰੈਕਟਰ ਪਾਸੇ ਕਢਾ ਦਿਓ, ਵੀ ਅਸੀਂ ਟਰੈਕਟਰ ਦੋ ਤਿੰਨ ਦਿਨ ਤੱਕ ਲੈਣ ਆਉਂਗੇ।
ਹਾਂਜੀ ਹਾਂਜੀ, ਕੀਤਾ ਹਾਂਜੀ ਹਾਂਜੀ।
ਕਿਹੜਾ ਪਿੰਡ ਆ ਵੀ ਇਹਨਾਂ ਦਾ?
ਭਾਈ ਸਾਡਾ ਇਹ ਮੋਜੋਵਾਲ ਪਿੰਡ ਹੈ ਜੀ, ਨੰਗਲ ਡੈਮ ਦੇ ਕੋਲ।
ਮੋਜੋ ਵਾਲਾ। ਬਾਈ ਕਾਫੀ ਦੂਰੋਂ ਆਏ ਤੁਸੀਂ ਯਾਰ।
ਹਾਂਜੀ ਹਾਂਜੀ। ਚਲੋ ਹੁਣ ਪਿਆਰ ਖਿੱਚ ਲਿਆਂਦਾ ਜੀ।
ਚਲੋ ਠੀਕ ਆ, ਠੀਕ ਆ ਬਾਈ।
ਠੀਕ ਹੈ ਜੀ,
ਤੇ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ, ਅੱਗੇ ਨੂੰ ਵੀ ਸੇਵਾ ਦਾ ਮੌਕਾ ਦਿਓ ਸਾਨੂੰ।
ਧੰਨਵਾਦ ਜੀ। ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ।
ਠੀਕ ਹੈ।
ਤੇ ਲਓ ਲੈ ਵੀਰੇ ਮਾੜਾ ਜੀ ਮਾਰ ਸਲਫ ਟਰੈਕਟਰ ਦੀ, ਆਵਾਜ਼ ਆਵਾਜ਼ ਸੁਣਿਓ ਟਰੈਕਟਰ ਦੀ। ਨਿਊਟਰਲ ਕਰ ਲਈ ਮੇਰਾ ਵੀਰ।
ਨਿਊਟਰਲ ਕਰ ਲਈ।
ਲੈ ਜੀ ਬਾਈ, ਆਵਾਜ਼ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ। ਥੱਲੇ ਟਰੈਕਟਰ ਦਾ ਬਾਈ ਬਾਡੀ ਲਾਈਨ ਦਾ ਰੰਗ ਦੇਖੋ, ਪੂਰਾ ਹੀ ਪਿਆ। ਕਿਸੇ ਛਿਆਨਵੇਂ ਮਾਡਲ ਦੇ ਮਰਾੜਾ ਤੇ ਇੰਨਾ ਰੰਗ ਨਹੀਂ ਹੋਊਗਾ ਜਿੰਨਾ ਇਹਦਾ ਰੰਗ ਆ ਬਾਈ। ਠੀਕ ਹੈ ਜੀ, ਦੇਖੋ ਪੂਰੀ ਸਾਂਭ ਚ ਟਰੈਕਟਰ ਚੱਲਿਆ ਹੋਇਆ, ਅੰਦਰ ਦੇ ਕਿਤੇ ਪਾਸੇ ਮਰਾੜ ਬਾਈ ਖਰਾਬ ਨਹੀਂ ਹੈਗੇ, ਦੇਖੋ ਐਨ ਵਧੀਆ ਪਏ ਆ। ਸਭ ਤੋਂ ਬੜੀ ਗੱਲ ਸਾਡੇ ਰੋਪੜ ਦਾ ਨੰਬਰ ਹੈ, ਬੈਟਰੀ ਬੂਟਰੀ ਓਕੇ ਐ ਨਾ। ਠੀਕ ਹੈ ਜੀ, ਬਾਈ ਉਹਨਾਂ ਨੂੰ ਕਹਿ ਦਾ ਵੀ ਮਿਹਨਤ ਕਰ ਲਿਓ, ਟਰੈਕਟਰ ਨੇ ਹੋਰ ਵਧੀਆ ਨਿਕਲ ਆਉਣਾ। ਸਾਡੇ ਕੋਲ ਟਾਈਮ ਦੀ ਕਮੀ ਆ ਬਾਈ, ਆਪਾਂ ਤਾਂ ਫਿਰ ਤੁਹਾਨੂੰ ਪਤਾ ਸੁਰਖੀ ਬਿੰਦੀ ਸਾਤੇ ਲੱਗਦੀ ਨਹੀਂ ਹੈਗੀ ਇੰਨੀ, ਤੇ ਆਪਾਂ ਤਾਂ ਜਿਵੇਂ ਆਉਂਦਾ ਜ਼ਿਮੀਂਦਾਰ ਤੋਂ। ਜਿਹੜਾ ਰੇਟ ਪਾਏ ਸੀ ਬਾਈ ਆਪਾਂ ਨੇ ਟਰੈਕਟਰ ਦਾ ਡੇਢ ਲੱਖ, ਕਈਆਂ ਨੇ ਥੱਲੇ ਕਮੈਂਟ ਕਰਿਓ। ਚਲੋ ਟਰੈਕਟਰ ਦਾ ਆਪਾਂ ਨੇ ਬਾਈ ਉਹਨਾਂ ਨੂੰ ਜਾਇਜ਼ ਰੇਟ ਮੈਂ ਹੀ ਦਿੱਤਾ, ਤੇ ਮੈਨੂੰ ਲੱਗਦਾ ਇੱਕ ਪੈਂਤੀ ਪੂੰਤੀ ਦੇ ਹਿਸਾਬ ਨਾਲ ਟਰੈਕਟਰ ਬਾਈ ਉਹਨਾਂ ਨੂੰ ਦਿੱਤਾ ਇਹ। ਠੀਕ ਹੈ ਜੀ, ਤੇ ਲੋ ਜੀ ਬਾਈ,
ਹਵਾ ਚਾਰ ਤਾਂ ਹੋ ਗਈ ਆ। ਤੇਲ ਹੈਗਾ ਹੀ ਇਹੀ
ਤੇ ਲੋ ਜੀ ਆਪਣਾ ਸੱਤ ਸੌ ਪੈਂਤੀ ਬਾਈ ਛਿਆਨਵੇਂ ਮਾਡਲ। ਵੀਰਾ ਤੇਲ ਬਹੁਤ ਆ, ਪੰਜ ਉਂਗਲ ਤੇਲ ਆ, ਪੰਜ ਉਂਗਲ ਤੇਲ ਆ, ਫਿਰ ਵੀ ਪਵਾ ਲਿਓ ਚਾਰ ਪੰਜ ਸੌ ਦਾ।
ਦੁਬਾਰਾ ਨਾ
Swaraj ਸੱਤ ਸੌ ਪੈਂਤੀ ਜੀ, ਉੱਨੀ ਸੌ ਛਿਆਨਵੇਂ ਮਾਡਲ, ਚੱਲਿਆ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਗੇ ਨੰਗਲ ਡੈਮ ਕੋਲ ਮੋਜੋ ਵਾਲਾ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ। ਠੀਕ ਹੈ ਜੀ, ਤੇ ਬਾਈ ਕਹਿੰਦਾ ਯਾਰ ਵੀ ਅਸੀਂ ਤਾਂ ਛੋਟਾ ਮੋਟਾ ਕੰਮ ਵਾਸਤੇ ਲੈਣਾ, ਵੀ ਆਪਣੀ ਏਡੀ ਬਹੁਤੀ ਬੜੀ ਖੇਤੀ ਹੈ ਨਹੀਂ। ਠੀਕ ਹੈ ਜੀ, ਤੇ ਵਾਧਾ ਕਰੇ ਬਾਈ ਇਹਨਾਂ ਨੂੰ ਕੰਮਕਾਰ ਦੇ ਵਿੱਚ। ਲੋ ਜੀ, ਹੋਰ ਸੁੱਖੇ ਬਾਈ ਆ ਕਰਤੀਆਂ ਵਧਾਈਆਂ ਬਾਈ।
ਕੰਮ ਖਰਾਬ ਹੋ ਗਿਆ।
ਅੱਜ ਸੁੱਖੇ ਬਾਈ ਨੇ ਡਿਲੀਵਰੀ ਕਰੀ ਟਰੈਕਟਰ। ਸੁੱਖੇ ਆਪਾਂ ਨੇ ਪੁਰਾਣੇ ਟਰੈਕਟਰ ਵੀ ਐਨ ਨਵਿਆਂ ਮੰਗਣਾ ਦੇ ਕਰਨੇ ਆ, ਹਨਾ?
ਹਾਂ, ਨਵੇਂ ਮੰਗਣੇ ਚਾਬਾ ਫੜਾ ਕੇ ਲੱਡੂ ਲੁੱਡੂ ਵੰਡੇ ਨਹੀਂ।
ਹਾਂ, ਲੱਡੂ ਦਾ ਚੱਲ ਕੋਈ ਗੱਲ ਨਹੀਂ, ਲੱਡੂ ਰਹਿ ਗਏ ਬਾਈ।
ਹਾਂ,
ਸੁੱਖੇ ਲੱਡੂ ਤੈਨੂੰ ਖਿਲਾ ਦਿੰਦੇ ਯਾਰ, ਹੈਂ ਲੱਡੂ ਖਿਲਾ ਦਿੰਦੇ, ਕੋਈ ਚੱਕਰ ਨਹੀਂ।
ਲੱਡੂ ਨਹੀਂ ਖਾਣੇ ਯਾਰ, ਪੀਣੀ ਹੈ ਜੀ।
ਠੀਕ ਆ, ਹੈਂ ਪੈਗ ਲਾਉਣਾ ਨਾ ਬਾਈ ਕਹਿੰਦਾ ਲੱਡੂ ਨਹੀਂ ਖਾਣੇ ਵੀ ਪੈਗ ਦਾ ਟਾਈਮ ਹੋਇਆ ਵਾ ਹੁਣ।
ਹਾਂ,
ਪੈਗ ਵਾਲਾ ਮਹਿਕਮਾ ਅੰਦਰ ਮਾਮੇ ਕੋਲ ਆ। ਹੋ ਉਹਦੇ ਮੇਰੇ ਕੋਲ ਤਾਂ ਬਾਈ ਆਹੀ ਵੀਡੀਓ ਵਾਲਾ ਹੀ ਆ, ਮੈਂ ਤਾਂ ਤੇਰੀ ਮਸ਼ਹੂਰੀ ਕਰ ਸਕਦਾ ਬਸ ਇੰਨਾ ਕਿ ਆਪਣੇ ਕੋਲ।
ਤੇਰੇ ਕੋਲ ਕਿਹੜਾ ਹੈ? ਯਾਰ
ਕੋਈ ਗੱਲ ਨਹੀਂ ਸੁੱਖੇ, ਮੈਂ ਲਵਾ ਦੇਣਾ ਪੈਗ, ਕਿਹੜੀ ਗੱਲ ਆ ਯਾਰ, ਕੋਈ ਚੱਕਰ ਹੀ ਨਹੀਂ।
ਕੋਈ ਨਾ, ਆ ਜਾ ਆ ਤਾਂ।
ਤੇ ਆਪਣਾ ਬਾਈ ਬਾਈ ਵੀਰ ਸੁੱਖਾ ਹੁਣ ਆਪਣੇ ਕੋਲੇ ਆਉਂਦਾ ਬਾਈ, ਇਹ ਬਾਈ ਵੀ ਸਾਨੂੰ ਟਰੈਕਟਰ ਟਰੂਟਰ ਦਵਾਈ ਜਾਂਦਾ ਬਾਈ, ਪੁਰਾਣੇ ਦਵਾ ਵੀ ਦਿੰਦਾ, ਗਾਹਾਂ ਬਕਾ ਵੀ ਦਿੰਦਾ ਬਾਈ, ਸਾਰੇ ਕੰਮ ਕਰਦਾ ਬਾਈ। ਠੀਕ ਹੈ ਜੀ, ਬਾਕੀ ਜੌਂਡੀਰ ਵਾਲੇ ਵੀ ਅੱਜ ਲਿਆਏ ਬਵੰਜਾ ਦਸ ਨਵਾਂ। ਠੀਕ ਹੈ ਜੀ, ਇੱਕ ਆਪਣੇ ਕੋਲ ਵੀ ਖੜਾ ਹੈ ਦੋ ਸੌ ਪਝੱਤਰ, ਤੇ ਇਹ ਵੀ ਟਰੈਕਟਰ ਬਾਈ ਸਾਰਾ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿਵੇਂ ਇਹ ਓਰੀਜਨਲ, ਇਹ ਵੀ ਟਰੈਕਟਰ ਓਰੀਜਨਲ ਆ ਸਾਰਾ ਹੀ। ਇਹਦੀ ਵੀ ਸੌ ਪਰਸੈਂਟ ਗਾਰੰਟੀ ਆ ਓਰੀਜਨਲ ਦੀ। ਰਿੰਮਾਂ ਰੂਮਾਂ ਦਾ ਰੰਗ ਚੈੱਕ ਕਰੋ ਟਰੈਕਟਰ ਦਾ ਕਿੰਨਾ ਪਿਆ। ਲੋ ਜੀ, ਕਿਸੇ ਪਾਸੇ ਤੇ ਰਿੰਮ ਦਾ ਰੰਗ ਨਹੀਂ ਘੱਟ ਬਾਈ ਟਰੈਕਟਰ ਦਾ। ਮਗਰਾੜ ਇਹਦੇ ਵੀ ਇਹ ਬਾਈ ਇਦਾਂ ਹੀ ਪਏ ਆ, ਦੇਖੋ ਰੋਪੜ ਦਾ ਨੰਬਰ ਆ ਪੀ ਬੀ ਬਾਰਾਂ। ਅੰਦਰੋਂ ਦੇਖੋ ਮਰਾੜਾਂ ਦੀ ਕੰਡੀਸ਼ਨ ਟਰੈਕਟਰ ਦੀ ਕਿੰਨੀ ਸਾਫ਼ ਹੈ।
ਠੀਕ ਹੈ ਜੀ। ਕਿਸੇ ਪਾਸੇ ਟਾਂਕਾ ਨਹੀਂ ਹੈਗਾ ਬਾਈ ਟਰੈਕਟਰ ਨੂੰ। ਠੀਕ ਹੈ ਜੀ। ਇੱਧਰਲੇ ਵੀ ਰਿਮ ਦੇਖੋ। ਆਪਣੀ ਕੋਸ਼ਿਸ਼ ਹੁੰਦੀ ਵੀ ਟਰੈਕਟਰ ਓਰੀਜਨਲ ਲਈਏ, ਵਧੀਆ ਲਈਏ ਟਰੈਕਟਰ। ਸਾਡਾ ਟਰੈਕਟਰ ਬਾਈ ਹੋਰ ਚਲੋ ਆਪਾਂ ਸਾਰੇ ਵੀਰ ਆਪਣੇ ਨੇ ਵਪਾਰੀ ਭਰਾ, ਜਾਣੀ ਕਿ ਆਪਾਂ ਤੁਹਾਨੂੰ ਜਿਹੜਾ ਟਰੈਕਟਰ ਕੋਈ ਰੰਗ ਪੇਂਟ ਹੋਊਗਾ ਕਿਸੇ ਪਾਸੇ ਤੋਂ ਟੱਚਿੰਗ ਹੋਊਗੀ ਤਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਕੇ ਦਊਂਗੇ ਵੀ ਭਾਈ ਇਹ ਟਰੈਕਟਰ ਇੱਥੋਂ ਰੰਗ ਹੋਇਆ ਵਾ। ਉਹ ਵੀ ਟਰੈਕਟਰ ਪਿੱਛੋਂ ਰੰਗ ਪੇਂਟ ਹੋਇਆ ਵਾ ਆ ਸਕਦਾ। ਆਪਾਂ ਬਾਈ ਉਰੇ ਕਿਸੇ ਟਰੈਕਟਰ ਨਾਲ ਕੋਈ ਛੇੜਖਾਨੀ ਨਹੀਂ ਕਰਦੇ। ਜਿਵੇਂ ਜ਼ਿਮੀਂਦਾਰ ਕੋਲ ਟਰੈਕਟਰ ਆ ਗਿਆ, ਆਪਾਂ ਉਦਾਂ ਹੀ ਟਰੈਕਟਰ ਦਵਾਂਗੇ ਤੁਹਾਨੂੰ। ਤੇ ਬਾਕੀ ਬਾਈ ਇਹਦਾ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਮੁੱਲ ਹੈ ਜੀ। ਠੀਕ ਆ, ਬਾਕੀ ਜੋ ਵੀ ਹੋਇਆ ਇਹਦਾ ਰੇਟ ਮੌਕੇ ਤੇ ਬਾਈ ਮਾਣ ਤਾਣ ਕਰ ਦਾਂਗੇ ਜੀ। ਤੇ ਵੀਰਾਂ ਨੂੰ ਬੇਨਤੀ ਆਹੀ ਹੁੰਦੀ ਹੈ ਕਿ ਜੀ ਫੋਨ ਤੇ ਨਾ ਬਾਈ ਕੋਈ ਵੀ ਰੇਟ ਡਿਸਕਸ ਕਰਿਆ ਕਰੋ ਜੀ। ਠੀਕ ਹੈ ਜੀ। ਮੌਕੇ ਤੇ ਅਸੀਂ ਜਿੰਨਾ ਵੀ ਹੁੰਦਾ ਬਾਈ ਵੱਧ ਤੋਂ ਵੱਧ ਅਸੀਂ ਵੀ ਕੋਸ਼ਿਸ਼ ਕਰੀਦੀ ਵੀ ਚਲੋ ਟਰੈਕਟਰ ਜਾਇਜ਼ ਰੇਟ 'ਚ ਮਿਲੇ ਅਗਲੇ ਨੂੰ। ਠੀਕ ਹੈ ਜੀ। ਤੁਹਾਨੂੰ ਆਪਾਂ ਇੱਕ ਵਾਰ ਆਪਾਂ ਸਟਾਰਟ ਕਰਕੇ ਜ਼ਰੂਰ ਦਿਖਾਉਂਦੇ ਹਾਂ ਟਰੈਕਟਰ। ਚਲੋ ਬਾਈ ਆਵਾਜ਼ ਕਰ ਲਓ ਚੈੱਕ ਟਰੈਕਟਰ ਦੀ। ਠੀਕ ਹੈ ਜੀ। ਇੰਜਣ ਐਨ ਵਧੀਆ ਪਿਆ ਟਰੈਕਟਰ ਦਾ, ਆਵਾਜ਼ ਵੂਜ ਨਹੀਂ ਹੈਗੀ ਬਾਈ ਕੋਈ ਵੀ ਟਰੈਕਟਰ ਦੀ। ਠੀਕ ਹੈ ਜੀ। ਬਾਕੀ ਬਾਈ ਜਿਹੜੀ ਤਸੱਲੀ ਆ ਉਹ ਤੁਸੀਂ ਆ ਕੇ ਆਪਣੀ ਆਪ ਕਰਨੀ ਆ। ਇੱਕ ਸਿਰਫ ਟਰੈਕਟਰ ਦਾ ਸੀਟ ਕਵਰ ਪੈਣਾ ਬਾਈ, ਹੋਰ ਤਾਂ ਕੋਈ ਐਡਾ ਕੰਮ ਨਹੀਂ। ਇੱਕ ਮੁਰਲੇ ਟਾਇਰ ਘੱਟ ਹੈ, ਪਿਛਲੇ ਟਾਇਰ ਵਧੀਆ ਚੱਲੀ ਜਾਣੇ ਆ। ਠੀਕ ਹੈ ਜੀ। ਤੇ ਬਾਕੀ ਹੋਰ ਵੀ ਬਾਈ ਪੁਰਾਣੇ ਟਰੈਕਟਰ ਆਪਣੇ ਕੋਲ ਖੜੇ ਆ, ਕਈ ਸੋਨਾਲੀਕਾ ਖੜਾ ਹੈ, ਸੱਤ ਸੌ ਪੈਂਤੀ ਦੋ ਖੜੇ ਆ ਆਪਣੇ ਕੋਲ। ਠੀਕ ਹੈ ਜੀ। ਤੇ ਕਿਸੇ ਨੇ ਹੋਰ ਵੀ ਕੋਈ ਟਰੈਕਟਰ ਲੈਣਾ ਹੁੰਦਾ ਉਹ ਵੀ ਆਪਣੇ ਕੋਲ ਆ ਕੇ ਦੇਖ ਲਿਆ ਕਰੋ। ਸਾਡੇ ਲਗਭਗ ਸਾਰੀਆਂ ਏਜੰਸੀਆਂ 'ਚ ਬਾਈ ਟਰੈਕਟਰ ਤੁਹਾਨੂੰ ਵੀਹ ਤੋਂ ਪੱਚੀ ਟਰੈਕਟਰ ਖੜੇ ਮਿਲ ਜਾਣੇ ਆ। ਸਾਡੇ ਨਾਲੇ ਸੋਨਾਲੀਕਾ ਵਾਲੇ ਆ, ਸਵਰਾਜ ਹੈ, ਕਬੋਟਾ ਏ। ਠੀਕ ਹੈ ਜੀ। ਇੱਧਰ ਸਾਡੇ ਵੀਰ ਸ਼ਕਤੀਮਾਨ ਵਾਲੇ ਆ, ਸਾਡੀ ਸਾਰੀ ਮਾਰਕੀਟ ਇਕੱਠੀ ਹੋ ਬਾਈ। ਠੀਕ ਹੈ ਜੀ। ਬਾਕੀ ਆਪਣੀ ਕੋਸ਼ਿਸ਼ ਆਹੀ ਹੁੰਦੀ ਹੈ ਵੀ ਆਪਾਂ ਤੁਹਾਨੂੰ ਜੋ ਹੈਗਾ ਉਹੀ ਦੱਸੀਏ, ਪਰ ਬਾਕੀ ਬਾਅਦ ਵਿੱਚ ਜਿਹੜੀ ਅਸਲ 'ਚ ਹੈ ਉਹ ਚੀਜ਼ ਦਾ ਵਰਤੇ 'ਚ ਪਤਾ ਲੱਗਦਾ ਬਾਈ। ਸਾਡੇ ਕੋਲ ਵੀ ਸਾਰੇ ਟਰੈਕਟਰ ਜ਼ਿਮੀਂਦਾਰ ਭਰਾਵਾਂ ਦੇ ਚੱਲੇ ਵੇ ਆਉਂਦੇ ਆ। ਠੀਕ ਹੈ ਜੀ। ਜਿਵੇਂ ਸਾਨੂੰ ਜ਼ਿਮੀਂਦਾਰ ਭਰੋਸਾ ਦਿੰਦਾ ਉੱਦਾਂ ਅਸੀਂ ਗਾਹਾਂ ਦੇ ਦਿੰਦੇ ਬਾਈ। ਠੀਕ ਹੈ ਜੀ। ਪੁਰਾਣੀ ਚੀਜ਼ ਦੀ ਆਪਾਂ ਫਿਲਹਾਲ ਕੋਈ ਗਰੰਟੀ ਵਾਰੰਟੀ ਨਹੀਂ ਆਪਾਂ ਬਾਈ ਕਹਿੰਦੇ ਵੀ ਹਾਂ ਵੀ ਸਾਡੀ ਗਰੰਟੀ ਆ ਉਹ ਆ। ਤੇ ਬਾਕੀ ਬਾਈ ਸਾਡਾ ਨੰਬਰ ਆ ਜਿਹੜਾ ਮੈਂ ਬੋਲ ਦਿੰਦਾ, ਕਈ ਵੀਡੀਓ 'ਚ ਮੇਰਾ ਨੰਬਰ ਬਾਈ ਪੈਣ ਕਰਕੇ ਮੈਨੂੰ ਫੋਨ ਵੱਧ ਆਉਂਦੇ, ਤਾਂ ਕਰਕੇ ਹੁਣ ਮੈਂ ਇੱਕ ਹੋਰ ਨੰਬਰ ਮੇਰੇ ਮਾਮੇ ਦਾ ਬਾਈ ਉਹ ਪਾ ਦਿੰਦਾ ਵਿੱਚ। ਠੀਕ ਹੈ ਜੀ। ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ, ਇਸ ਨੰਬਰ ਤੇ ਗੌਰ ਕਾਲ ਕਰ ਲਿਓ ਕਿਸੇ ਨੇ ਵੀ ਇਹ ਟਰੈਕਟਰ ਬਾਰੇ ਜਾਣਕਾਰੀ ਲੈਣੀ ਆ। ਠੀਕ ਹੈ ਜੀ। ਤੇ ਹੁਣ ਇੱਕ ਸੋਨਾਲੀਕਾ ਵੀ ਖੜਾ ਸੱਤ ਸੌ ਪੰਤਾਲੀ, ਤੇ ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਵੀ ਇੱਕ ਦੋ ਟਰੈਕਟਰ ਖੜੇ ਨੇ ਸੈਕਿੰਡ ਹੈਂਡ, ਉਹਦੀ ਵੀ ਆਪਾਂ ਵੀਡੀਓ ਬਣਾ ਕੇ ਕੱਲ੍ਹ ਨੂੰ ਪਾਵਾਂਗੇ ਕਿਹੜੇ ਕਿਹੜੇ ਟਰੈਕਟਰ ਵਿੱਚ ਆਏ ਆ। ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਟਰੈਕਟਰ ਨਵਾਂ ਲੈਣਾ ਹੁੰਦਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਆ ਕਰੋ ਜੀ।
ਤੇ ਆਪਣੀ ਏਜੰਸੀ ਇੰਡੋ ਫਾਰਮ ਦੀ ਰੋਪੜ ਹੈ ਬਾਈ ਜੀ, ਮੇਨ ਆਪਣੀ ਅਨਾਜ ਮੰਡੀ ਦੇ ਵਿੱਚ। ਤੇ ਅੱਜ ਦੀ ਵਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਹੋਰ ਨਵੇਂ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।